ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ novel-ਰਾਤ ਬਾਕੀ ਹੈ, ਫੈਸਲੇ ਦਾ ਪਹਿਲਾ ਭਾਗ। ਤੇਰੇ ਫੈਸਲੇ ਦੀ ਘੜੀ ਆ ਗਈ, ਉਡੀਕਾਂ 'ਚ ਦੁਨੀਆ ਸੜੀ ਜਾ ਰਹੀ। ਸਾਉਣ ਭਾਦੋਂ ਦੀਆਂ ਝੜੀਆਂ ਤੇ ਵੱਟ ਮਰੋੜ ਲੰਘ ਜਾਣ ਪਿੱਛੋਂ ਅੱਸੂ ਦਾ ਮਹੀਨਾ ਆ ਗਿਆ। ਚਰਨ ਆਪਣੀ ਪੜ੍ਹਨ ਕੋਠੜੀ ਵਿੱਚ ਗੰਭੀਰ ਸੋਚਾਂ 'ਚ ਉਤਰਿਆ ਤੇ ਚੜ੍ਹਿਆ ਜਾ ਰਿਹਾ ਸੀ। ਇੱਕ ਸਮਾਂ ਸੀ ਕਿ ਜਦੋਂ ਭਾਗ ਅਤੇ ਨਸੀਬ ਜ਼ਿੰਦਗੀ ਨੂੰ ਤਸੱਲੀ ਤੇ ਸ਼ਾਂਤੀ ਦਿਆ ਕਰਦੇ ਸਨ। ਸਮਾਂ ਬਦਲ ਗਿਆ, ਉਸ ਨਾਲ ਹੀ ਜ਼ਿੰਦਗੀ ਦੀਆਂ ਕੀਮਤਾਂ, ਪਰ ਅੱਜ ਵੀ ਮੂਰਖ ਮਨੁੱਖ ਨਸੀਬਾਂ ਨੂੰ ਰੋ ਰਿਹਾ ਹੈ ਕਿ ਉਹ ਉਸ ਦਾ ਸੁਹਾਗ ਭਾਗ ਪਿਆਰਾਂ ਨਾਲ ਭਰ ਦੇਵੇ। ਉਹ ਬਹੁਤ ਦੂਰਦਰਸ਼ੀ ਹੋ ਗਿਆ ਸੀ। ਜ਼ਿੰਦਗੀ ਘਟਨਾ ਵਿੱਚ ਆ ਕੇ ਕਾਰਨ ਲੱਭਦੀ ਹੈ ਤੇ ਉਦੋਂ ਅਹਿਸਾਸ ਦੇ ਪਰ ਖੁੱਲ੍ਹਦੇ ਹਨ। ਸੋਚ ਲੰਬੀਆਂ, ਉੱਚੀਆਂ ਤੇ ਡੂੰਘੀਆਂ ਉਡਾਰੀਆਂ ਮਾਰਦੀ ਹੈ। ਜ਼ਿੰਦਗੀ ਦੀ ਜਾਗ ਚੁੱਕੀ ਕੁਦਰਤੀ ਭੁੱਖ ਨੂੰ ਬੁੱਢਾ ਨਿਜ਼ਾਮ ਧਰਮ ਦੇ ਉਪਦੇਸ਼ਾਂ ਤੇ ਕਿਸਮਤ ਦੇ ਲਾਰਿਆਂ ਨਾਲ ਬਰਾਉਣਾ ਚਾਹੁੰਦਾ ਹੈ। ਮਨੁੱਖ ਅੱਜ ਬੱਚਾ ਨਹੀਂ, ਜਵਾਨ ਹੋ ਚੁੱਕਿਆ ਏ। ਭੁੱਖ ਇੱਕ ਤਰਲਾ ਨਹੀਂ ਰਹੀ, ਇੱਕ ਲਾਟ ਬਣ ਚੁੱਕੀ ਹੈ। ਕੁਦਰਤ ਦੀਆਂ ਧਾਰਾਂ ਲੰਬਾ ਸਮਾਂ ਰੋਕੀਆਂ ਨਹੀਂ ਜਾ ਸਕਦੀਆਂ। ਲੋੜ ਹੈ ਨਿਜ਼ਾਮ ਦਾ ਜਾਮਾ ਬਦਲਿਆ ਜਾਵੇ, ਨਹੀਂ ਤਾਂ ਨਹੀਂ ਤਾਂ ਅੱਗ ਵਧ ਕੇ ਹਵੇਲੀ ਨੂੰ ਘੇਰ ਲਵੇਗੀ, ਰਾਜ ਮਹਿਲ ਨੂੰ ਸਾੜ ਸੁੱਟੇਗੀ, ਤਾਜਾਂ ਤੇ ਤਖ਼ਤਾਂ ਦਾ ਪਾਣੀ ਢਾਲ ਦੇਵੇਗੀ। ਚਰਨ ਜਦੋਂ ਵੀ ਕੰਮ ਵੱਲੋਂ ਵਿਹਲਾ ਹੁੰਦਾ, ਸੋਚਾਂ ਉਸ ਨੂੰ ਝੰਜੋੜਨ ਲੱਗ ਪੈਂਦੀਆਂ। ਇਹਨਾਂ ਦਿਨਾਂ ਵਿੱਚ ਜਿਵੇਂ ਉਸ ਦੀ ਆਪਣੀ ਜ਼ਿੰਦਗੀ ਵਿੱਚ ਉਤਾਰ-ਚੜ੍ਹਾਅ ਆਏ ਸਨ, ਉਸੇ ਤਰ੍ਹਾਂ ਕਿਸਾਨੀ ਵਾਤਾਵਰਨ ਵਿੱਚ ਵੀ ਬੜੀਆਂ ਤਬਦੀਲੀਆਂ ਹੋਈਆਂ ਸਨ। ਚੇਤ-ਅਚੇਤ ਰੋਆਂ ਦੇ ਟਾਕਰਿਆਂ ਵਿੱਚੋਂ ਜਿਵੇਂ ਨਵੀਂ ਰੌਸ਼ਨੀ ਤੇ ਠੋਸ ਹਕੀਕਤ ਵਜੂਦ ਲੈਂਦੀ ਹੈ, ਇਸੇ ਤਰ੍ਹਾਂ ਉਹ ਸਮਾਜੀ ਸੂਝ ਦੀਆਂ ਪੌੜੀਆਂ 'ਤੇ ਪੈਰ ਧਰ-ਧਰ ਅੱਗੇ ਵਧ ਰਿਹਾ ਸੀ। ਉਸ ਸਰੀਰਕ ਕੰਮਾਂ ਵਿੱਚ ਆਪਣੇ ਆਪ ਨੂੰ ਅਸਲੋਂ ਥਕਾ ਦੇਣਾ ਚਾਹਿਆ, ਪਰ ਨੀਂਦ ਉਸ ਨੂੰ ਅੱਗੇ ਨਾਲੋਂ ਵੀ ਘੱਟ ਆ ਰਹੀ ਸੀ। ਨਵੀਆਂ ਕਿਤਾਬਾਂ ਅਤੇ ਰਸਾਲੇ ਵੀ ਉਸ ਬਹੁਤ ਪੜ੍ਹੇ ਅਤੇ ਉਸ ਦੇ ਗਿਆਨ ਵਿੱਚ ਕਾਫ਼ੀ ਵਾਧਾ ਹੋਇਆ, ਪਰ ਉਸ ਦੇ ਦਿਲ ਤੋਂ ਪਿਆਰ-ਯਾਦ ਦਾ ਭਾਰ ਕਦੇ ਹੌਲਾ ਨਾ ਹੋਇਆ। ਇੱਕ ਦਰਦ ਜਿਹੜਾ ਦਿਲ-ਦਿਮਾਗ਼ ਨੂੰ ਵਿੰਨ੍ਹ-ਵਿੰਨ੍ਹ ਜਾਂਦਾ ਸੀ, ਇੱਕ ਪਲ ਨਾ ਰੁਕਿਆ। ਜਿੰਨਾ ਚਿਰ ਜ਼ਿੰਦਗੀ ਕਾਇਮ ਹੈ, ਉਸ ਵਿੱਚ ਅਹਿਸਾਸ ਜਿੰਦਾ, ਪਿਆਰ ਕਤਲ ਹੋਣ 'ਤੇ ਵੀ ਮਰ ਨਹੀਂ ਸਕਦਾ। ਅਸੀਂ ਸਭ ਜ਼ਖ਼ਮੀ ਆਵਾਜ਼ਾਂ ਹਾਂ, ਭੁੱਖੀਆਂ ਲਾਟਾਂ, ਜਿਹੜੀਆਂ ਕੁਝ ਦਿਲਾਂ ਵਿੱਚੋਂ ਉੱਠਦੀਆਂ ਹਨ ਤੇ ਬਹੁਤ ਦਿਲ ਤੇ ਪੇਟ ਦੋਹਾਂ ਵਿੱਚੋਂ। ਗਲੀ ਵਿੱਚੋਂ ਕਿਸੇ ਨੇ ਉਸ ਦਾ ਨਾਂ ਲੈ ਕੇ ਆਵਾਜ਼ ਮਾਰੀ। ਉਹ ਬਾਹਰ ਨਿਕਲਿਆ। ਡਾਕੀਆ ਖਾਕੀ ਵਰਦੀ ਪਾਈ ਉਸ ਨੂੰ ਉਸ ਦੀ ਚਿੱਠੀ ਹਿਲਾ ਰਿਹਾ ਸੀ। ਡਾਕੀਏ ਦੀ ਖਾਕੀ ਪੱਗ 'ਤੇ ਲਾਲ ਪੇਚ ਹੱਸ ਰਿਹਾ ਸੀ। ਚਰਨ ਨੂੰ ਜਾਪਿਆ ਜਿਵੇਂ ਕੋਈ ਹੋਰ ਖ਼ਤਰਾ ਆ ਰਿਹਾ ਹੈ। ਡਾਕੀਆ ਹੈਰਾਨ ਸੀ ਕਿ ਚਰਨ ਅੱਗੇ ਵਾਂਗ ਚਿੱਠੀ ਲੈ ਕੇ ਪਾਗਲ ਕਿਉਂ ਨਹੀਂ ਹੋਇਆ, ਹੱਸਿਆ ਤੇ ਖਿੜਿਆ ਕਿਉਂ ਨਹੀਂ। ਚਿੱਠੀ ਫੜਾਉਂਦਿਆਂ ਚਰਨ ਦਾ ਹੱਥ ਕੰਬ ਗਿਆ।
ਉਸ ਡਾਕੀਏ ਦੇ ਹੱਥ ਵਿੱਚ ਹੀ ਚਿੱਠੀ ਨੂੰ ਪਹਿਚਾਣ ਲਿਆ ਸੀ। ਵੱਟੀ ਚੁੱਪ ਵਿੱਚ ਵਾਪਸ ਆ ਗਿਆ। ਉਹ ਪੜ੍ਹਨ ਤੋਂ ਅੱਗੋਂ ਹੀ ਅੰਦਾਜ਼ੇ ਲਾ ਰਿਹਾ ਸੀ, ਰਾਜ ਨੇ ਕੀ ਲਿਖਿਆ ਹੋਵੇਗਾ। ਉਸ ਨੂੰ ਚਿੱਠੀ ਤੋਂ ਡਰ ਆ ਰਿਹਾ ਸੀ। ਇੱਕ ਭੈੜੇ ਸਮਾਜ ਵਿੱਚ ਚਿੱਠੀਆਂ ਵੀ ਘੱਟ ਖੁਸ਼ੀ ਦੇ ਸੁਨੇਹੇ ਲੈ ਕੇ ਆਉਂਦੀਆਂ ਹਨ। ਉਹ ਦੁਨੀਆਂ ਦੀ ਵਾਪਰ ਰਹੀ ਹਰ ਟ੍ਰੈਜਡੀ ਤੇ ਕੋਝਦ ਦਾ ਜ਼ਿੰਮੇਵਾਰ ਕੇਵਲ ਭੈੜੇ ਸਮਾਜ ਨੂੰ ਹੀ ਮਿੱਥਦਾ ਸੀ। ਆਖ਼ਰ ਮਨੁੱਖ ਨੇ ਹੀ ਹਰ ਖ਼ਤਰੇ ਦਾ ਮੁਕਾਬਲਾ ਕਰਨਾ ਏ। ਹੋ ਸਕਦਾ ਏ ਨਵੀਂ ਆਸ਼ਾ ਜ਼ਿੰਦਗੀ ਨੂੰ ਵਧਾਈ ਹੀ ਪੇਸ਼ ਕਰੇ। ਆਸ਼ਾ ਮਨੁੱਖ ਦੀ ਹਮੇਸ਼ਾ ਵਫ਼ਾਦਾਰ ਸਾਥਣ ਰਹੀ ਹੈ। ਖ਼ਤਰੇ ਦੀ ਹਰ ਮੰਜ਼ਿਲ ਤੇ ਹਰ ਮੁਹਾਜ਼ ਵਿੱਚ। ਪਿਆਰ ਵਰਗੀ ਜ਼ਿੰਦਗੀ ਨੂੰ ਹੋਰ ਕੋਈ ਬਰਕਤ ਨਹੀਂ ਮਿਲੀ, ਭਾਵੇਂ ਰੁਆਨ ਹੀ ਆ ਜਾਵੇ। ਚਰਨ ਦੇ ਬੁੱਲ੍ਹਾਂ 'ਤੇ ਇੱਕ ਪੈਦਾ ਕੀਤਾ ਖੇੜਾ ਸੀ, ਜਿਸ ਦੇ ਪਿਛਵਾੜੇ ਸਦੀਆਂ ਤੋਂ ਤੁਰੀ ਆ ਰਹੀ ਪਤਝੜ ਸੀ, ਦਰਦਾਂ ਭਰੀ ਦੁਹਾਈ। ਚਿੱਠੀ ਪੜ੍ਹਨ ਸਮੇਂ ਕਾਗਜ਼ ਦੀ ਆਵਾਜ਼ ਤੱਕ ਲਰਜ਼ਾ ਪੈਦਾ ਕਰ ਰਹੀ ਸੀ। ਪਿਆਰੇ, ਮੇਰੇ ਹੋਸਟਲ ਦੀ ਛੱਤ ਤੋਂ ਉੱਚਾ, ਉੱਚੇ ਦਰੱਖਤਾਂ ਤੋਂ ਵੀ ਉਤਾਂਹ ਪੂਰਨਮਾਸ਼ੀ ਦਾ ਚੰਨ ਗਲ ਪਰਵਾਹ ਪਾਈ ਹੱਸ ਰਿਹਾ ਹੈ। ਉਸ ਦੀ ਚਾਨਣੀ ਨੇ ਜਾਨ-ਬੇਜਾਨ ਚੀਜ਼ ਦੇ ਸਿਰ ਨੂੰ ਰੌਸ਼ਨ ਕਰ ਦਿੱਤਾ ਹੈ, ਇੱਕ ਜਾਦੂ ਜਗਾ ਦਿੱਤਾ ਹੈ। ਮੇਰੀਆਂ ਨਜ਼ਰਾਂ ਕਿੰਨੀਆਂ ਰੀਝਾਂ ਨਾਲ ਉਸ ਨੂੰ ਤੱਕ ਰਹੀਆਂ ਹਨ। ਮੇਰਾ ਦਿਲ ਕਿਸ ਪਾਗਲ ਖੁਸ਼ੀ ਵਿੱਚ ਉਸ ਨੂੰ ਬੋਚ ਲੈਣਾ ਚਾਹੁੰਦਾ ਹੈ। ਪਰ ਮੇਰੀਆਂ ਬਾਹਾਂ ਚੰਨ ਤੱਕ ਨਹੀਂ ਜਾ ਸਕਦੀਆਂ। ਮੇਰੇ ਹੱਥ ਉੱਚੇ ਉੱਠ ਕੇ ਢਹਿ ਪੈਂਦੇ ਹਨ, ਟੁੱਟ ਲੈਂਦੇ ਹਨ। ਮਰ ਜਾਣੀ ਚਾਨਣੀ, ਮਰ ਜਾਣੀ ਚਾਨਣੀ ਤੜਫਾ ਰਹੀ ਹੈ, ਸਾੜਾ ਪੈਦਾ ਕਰ ਰਹੀ ਹੈ, ਪਰ ਜ਼ਿੰਦਗੀ ਦੇਣ ਵਾਲਾ ਦੁੱਖ ਵੀ ਦੇਵੇ, ਉਹ ਵੀ ਪਿਆਰ ਹੁੰਦਾ ਹੈ। ਕੋਈ ਪਿਆਰ ਜ਼ਿੰਦਗੀ ਦਾ ਗਲ ਨਹੀਂ ਘੁੱਟ ਸਕਦਾ ਤੇ ਕੋਈ ਦਿਲ ਆਸ਼ਾ ਨੂੰ ਦਬਾ ਕੇ ਨਹੀਂ ਰੱਖ ਸਕਦਾ। ਤੇਰੀ ਪਿਆਰ ਚਾਨਣੀ ਵਿੱਚ ਆਸ਼ਾ ਦਾ ਨਵਾਂ ਰੂਪ ਹੈ, ਸੱਜਰਾ ਉਤਸ਼ਾਹ। ਦੁਨੀਆਂ ਦਾ ਕੋਈ ਕੋਹਜ ਮੈਨੂੰ ਨਿਰਾਸ਼ ਨਹੀਂ ਕਰ ਸਕਦਾ। ਕੋਈ ਹਥਿਆਰ ਮੇਰਾ ਇਰਾਦਾ ਨਹੀਂ ਬਦਲ ਸਕਦਾ। ਚੱਲਣ ਵਾਲੇ ਦਾ ਕਦੇ ਕਿਸੇ ਨੇ ਰਾਹ ਨਹੀਂ ਰੋਕਿਆ। ਚੰਨ ਤੱਕ ਰਸਾਈ ਅਸੰਭਵ ਹੈ ਨਹੀਂ, ਯਤਨਾਂ ਦੀ ਲੋੜ ਹੈ। ਜ਼ਿੰਦਗੀ ਪਾਉਣ ਲਈ ਮੈਂ ਬਹੁਤ ਕੁਝ ਸਮਝਿਆ ਅਤੇ ਪੜ੍ਹਿਆ, ਪਰ ਹੁਣ ਕਦਮ ਪੁੱਟਣ ਦਾ ਸਮਾਂ ਆ ਗਿਆ। ਬਹੁਤ ਰੋ ਲਿਆ, ਅੱਖਾਂ ਸੁੱਜ ਲੱਥੀਆਂ, ਦੁੱਖ ਭਰੀਆਂ। ਸੋ ਰੋਇਆਂ ਬਾਟ ਮੁੱਕ ਸਕਦੀ ਹੈ। ਮੈਂ ਜ਼ਿੰਦਗੀ ਨੂੰ ਹੰਝੂਆਂ ਦੇ ਸਤਲੁਜ ਵਿੱਚ ਬੇੜੀ ਬਣਾ ਕੇ ਰੋੜ੍ਹ ਦਿੰਦੀ, ਸਾਗਰ ਵਿੱਚ ਬੋੜ ਦਿੰਦੀ। ਕਾਸ਼ ਟੁੱਟੀਆਂ-ਫੁੱਟੀਆਂ ਹੀ ਕਿਨਾਰਾ ਮਿਲਦਾ। ਇੰਨਾ ਕੁ ਮੈਂ ਜਾਣ ਲਿਆ ਏ, ਝੋਲੀ ਅੱਡਿਆਂ ਦਾਨ ਨਹੀਂ ਮਿਲਦਾ, ਹੱਥ ਕੀਤਿਆਂ ਵਿਛੀਆ। ਤਰਸ ਵਿੱਚ ਬਾਜ਼ਾਰ ਦੀ ਜਿਣਸ ਨਹੀਂ, ਜ਼ਿੰਦਗੀ ਇਸ ਸਮਾਜ ਦੀ ਦੇਣ ਨਹੀਂ। ਇਸ ਸਮਾਜ ਵਿੱਚ ਚੋਰ ਚੋਰ ਨਹੀਂ, ਇਸ ਨਿਜ਼ਾਮ ਵਿੱਚ ਡਾਕੂ ਡਾਕੂ ਨਹੀਂ। ਕੁਝ ਹਾਸਲ ਕਰਨ ਲਈ ਹਿੰਮਤ ਦੀ ਲੋੜ ਹੈ, ਤਾਕਤ ਦੀ ਲੋੜ ਹੈ। ਕੋਈ ਮੰਜ਼ਿਲ ਆਪ ਚੱਲ ਕੇ ਨਹੀਂ ਆਉਂਦੀ।
ਤੁਹਾਡਾ ਲਿਖਾਇਆ ਤੇ ਭਰਪੂਰ ਦਾ ਹਮਦਰਦ ਵੀਰ ਬਣ ਕੇ ਲਿਖਿਆ ਖ਼ਤ ਮੈਨੂੰ ਮਿਲ ਗਿਆ ਸੀ। ਬਹੁਤ-ਬਹੁਤ ਧੰਨਵਾਦ। ਮੈਂ ਉਸ ਖ਼ਤ ਨੂੰ ਪੰਦਰਾਂ-ਵੀਹ ਵਾਰ ਪੜ੍ਹਿਆ ਹੈ ਅਤੇ ਉਦੋਂ ਤੋਂ ਬਹੁਤ ਸੰਜੀਦਗੀ ਨਾਲ ਵਿਚਾਰਦੀ ਰਹੀ ਹਾਂ। ਸੋ ਬੇਨਤੀ ਹੈ ਸ਼੍ਰੀਮਾਨ ਜੀ, ਪਿਆਰ ਦੁਕਾਨੋਂ ਲਿਆਂਦਾ ਸੌਦਾ ਨਹੀਂ, ਜਿਹੜਾ ਪਸੰਦ ਨਾ ਆਉਣ 'ਤੇ ਵਾਪਸ ਕੀਤਾ ਜਾ ਸਕੇ। ਹਾਂ, ਮੈਨੂੰ ਭੁੱਲਣਾ ਨਹੀਂ ਚਾਹੀਦਾ, ਤੁਸੀਂ ਗਾਹਕ ਹੋ, ਤੁਹਾਡੀ ਪਸੰਦ ਬਦਲ ਸਕਦੀ ਹੈ। ਪਰ ਦੁਕਾਨਦਾਰ ਦੀ ਇਹ ਮਰਜ਼ੀ ਹੈ ਕਿ ਵਿਕੀ ਚੀਜ਼ ਵਾਪਸ ਨਹੀਂ ਹੋ ਸਕਦੀ, ਭਾਵੇਂ ਸੜਕ ਵਿੱਚ ਸੁੱਟ ਪਾਓ, ਨਾਲੀ ਰੋੜ੍ਹ ਦਿਓ। ਮੈਂ ਤੁਹਾਨੂੰ ਇੱਕ ਨੇਕ ਸਲਾਹ ਦਿੰਦੀ ਹਾਂ, ਬਜਾਏ ਇਸ ਦੇ ਕਿ ਤੁਸੀਂ ਸੌਦੇ ਨੂੰ ਊੜੇ ਵਿੱਚ ਸੁੱਟ ਦਿਓ, ਇਸ ਤੋਂ ਕਿਤੇ ਚੰਗਾ ਏ ਚੌਂਕ ਵਿੱਚ ਖਲੋ ਕੇ ਡੁਗਡੁਗੀ ਵਜਾਓ ਅਤੇ ਉਸ ਦੀ ਭਰੇ ਬਾਜ਼ਾਰ ਨਿਲਾਮੀ ਚਾੜ੍ਹ ਦੇਵੋ, ਸ਼ਾਇਦ ਕੁਝ ਕੀਮਤ ਹੱਥ ਆ ਜਾਵੇ। ਦੁਨੀਆਂ ਦਾ ਕੋਈ ਹੱਬੀ ਖਾਨ ਦੱਸੇ ਕਿ ਮੈਂ ਕੀ ਗੁਨਾਹ ਕੀਤਾ ਜੋ ਕਿਸੇ ਅੱਗੇ ਝੋਲੀ ਅੱਡਾਂ, ਭੀਖ ਮੰਗਾਂ, ਇੱਥੋਂ ਤੱਕ ਕਿ ਆਪਣੇ ਪ੍ਰੇਮੀ ਅੱਗੇ ਵੀ ਗੋਡਿਆਂ ਭਾਰ ਹੋਵਾਂ। ਕੀ ਜ਼ਿੰਦਗੀ ਇਸ ਲਈ ਜਨਮ ਲੈਂਦੀ ਹੈ ਕਿ ਜਵਾਨ ਹੁੰਦਿਆਂ ਹੀ ਉਸ ਨੂੰ ਉਸ ਦੀ ਕੁਦਰਤੀ ਵਿਰਾਸਤ ਪਿਆਰ ਤੋਂ ਵੱਖ ਕਰ ਦਿੱਤਾ ਜਾਵੇ? ਤੋੜ ਕੇ ਵਗਾਹ ਮਾਰਿਆ ਜਾਵੇ? ਮੈਂ ਅਜਿਹੇ ਭਗਵਾਨ ਨੂੰ ਤੁਬਾ-ਤੁਬਾ ਕਰ ਉਡਾ ਦੇਵਾਂਗੀ ਤੁਹਾਨੂੰ, ਜਿਹੜਾ ਇਸ ਦੁਨੀਆਂ ਦਾ ਮਾਲਕ ਤਾਂ ਕੀ, ਆਪਣੇ ਆਪ ਨੂੰ ਮਾਮੂਲੀ ਨੌਕਰ ਹੋਣਾ ਵੀ ਖ਼ਿਆਲ ਕਰੇ। ਕੀ ਇੱਕ ਬਾਪ ਆਪਣੀ ਇੱਕੋ ਧੀ ਨੂੰ ਇਸ ਲਈ ਪੜ੍ਹਾ-ਲਿਖਾ ਕੇ ਪ੍ਰਵਾਨ ਚੜ੍ਹਾਉਂਦਾ ਹੈ ਕਿ ਉਸ ਨੂੰ ਜ਼ਬਰ ਉਸ ਨੂੰ ਜ਼ਬਾਹ-ਖਾਨੇ ਭੇਜ ਦੇਣਾ ਹੁੰਦਾ ਹੈ? ਕਸਾਈ ਜਾਣਦੇ ਹਨ, ਮੇਰਾ ਮਾਸ ਮਿੱਠਾ ਹੈ, ਸੁਆਦੀ ਹੈ। ਇਸ ਲਈ ਸੌ ਵਲ-ਫ਼ਰੇਬ ਕਰਕੇ ਉਹਨਾਂ ਇੱਕ ਸਿਉਨੇ ਦਾ ਪਿੰਜਰਾ ਬਣਾਇਆ ਹੈ, ਜਿਸ ਦੇ ਬਾਹਰ ਰੇਸ਼ਮ ਦੇ ਪਰਦੇ ਲਟਕ ਰਹੇ ਹਨ, ਅੰਦਰ ਮਖ਼ਮਲ ਵਿਛੀ ਹੈ ਤਾਂ ਕਿ ਮਰਨ ਤੋਂ ਪਹਿਲਾਂ ਪੰਛੀ ਥੋੜ੍ਹਾ ਆਰਾਮ ਕਰ ਸਕੇ, ਆਪਣੀ ਬੇਵੱਸੀ ਗੀਤ ਗਾ ਸਕੇ। ਉਸ ਸੋਨੇ ਦੇ ਪਿੰਜਰੇ ਵਿੱਚ ਅੱਗੇ ਕਿੰਨੀਆਂ ਮਾਸੂਮ ਰੂਹਾਂ ਦੀ ਆਹ-ਪੁਕਾਰ ਖ਼ਤਮ ਹੋ ਚੁੱਕੀ ਹੈ। ਕੋਈ ਜਿਉਂਦੇ ਕੰਨ ਨਹੀਂ ਸੁਣ ਸਕਦੇ, ਅਣਖੀਲੀਆਂ ਅੱਖਾਂ ਨਹੀਂ ਦੇਖ ਸਕਦੀਆਂ। ਆਹ, ਕਿੰਨਾ ਵੱਡਾ ਤਮਾਸ਼ਾ ਹੈ, ਪਿਆਰ ਹੁਸਨ ਨੂੰ ਜ਼ਬਾਹ-ਖਾਨੇ ਤੋਰ ਰਿਹਾ ਹੈ, ਚਰਨ ਰਾਜ ਨੂੰ ਵਹੁਟੀ ਸਜਾ ਕੇ ਪਾਲ ਦੇ ਘਰ ਭੇਜ ਰਿਹਾ ਹੈ। ਚੌਂਕ ਵਿੱਚ ਡੁਗਡੁਗੀ ਵੱਜ ਰਹੀ ਹੈ, ਤਮਾਸ਼ਾ ਵੇਖਣ ਵਾਲਿਓ, ਦੌੜੋ, ਤੁਸੀਂ ਤਾਂ ਵੇਖੋ ਜ਼ਿੰਦਗੀ ਦਾ ਨਿਲਾਮ, ਕਿੰਨਾ ਦਰਦ ਭਰਿਆ, ਕਿੰਨਾ ਸਸਤਾ। ਰਾਜ, ਬੱਸ ਕਰ, ਮੈਂ ਤੈਥੋਂ ਪਨਾਹ ਮੰਗਦਾ ਹਾਂ, ਰੱਬ ਦੇ ਵਾਸਤੇ ਬੱਸ ਕਰ। ਚਰਨ ਦੀ ਭੁੱਬ ਨਿਕਲ ਗਈ। ਉਹਦੀਆਂ ਅੱਖਾਂ ਭਰੀਆਂ ਹੋਈਆਂ ਸਨ ਅਤੇ ਸਾਹ ਕਾਹਲੇ ਆ ਰਹੇ ਸਨ। ਉਹ ਚਿੱਠੀ ਹਿੱਕ 'ਤੇ ਘੁੱਟ ਕੇ ਪੈ ਗਿਆ। ਉਸ ਪਾਟਦੀਆਂ ਨਜ਼ਰਾਂ ਨਾਲ ਛੱਤ ਦੇ ਲਾਗੇ ਦੋ ਪੀਲੇ ਭਰਿੰਡਾਂ ਨੂੰ ਲੜਦਿਆਂ ਤੱਕਿਆ। ਦੂਜੇ ਪਲ ਉਹ ਗੁੱਥਮ-ਗੁੱਥੇ ਹੋਏ ਮੇਜ਼ 'ਤੇ ਆ ਡਿੱਗੇ। ਪਤਾ ਨਹੀਂ ਕਿਰਲੀ ਕਿੱਥੋਂ ਆ ਗਈ, ਉਹ ਝੱਟ ਵਿੱਚ ਦੋਹਾਂ ਨੂੰ ਹੜੱਪ ਕਰ ਗਈ। ਚਰਨ ਦੇਖਦਾ ਹੀ ਰਹਿ ਗਿਆ। ਚਰਨ ਨੇ ਹੌਲੀ-ਹੌਲੀ ਚਿੱਠੀ ਫੇਰ ਅੱਖਾਂ ਅੱਗੇ ਲਿਆਂਦੀ, ਬਿਲਕੁਲ ਜਿਵੇਂ ਬਿਮਾਰ ਮੂੰਹ ਤੋਂ ਰੁਮਾਲ ਚੁੱਕਦਾ ਹੈ। ਕੀ ਇਹ ਨਿਲਾਮ ਇੰਨਾ ਸੁਖਾਲਾ ਹੋ ਜਾਵੇਗਾ, ਜਿੰਨਾ ਸਾਰਿਆਂ ਨੇ ਸੋਚਿਆ ਰੱਖਿਆ ਹੈ? ਨਿਲਾਮ ਹੋਣ ਵਾਲੀ ਤਾਂ ਪੁੱਛ ਲਿਆ ਜਾਂਦਾ।
ਭਲਾ ਰਾਜ, ਅੱਗੇ ਕਦੇ ਕਿਸੇ ਪੁੱਛਿਆ ਏ? ਤੂੰ ਤਾਂ ਨਵੀਂ ਗੱਲ ਕਰਨ ਲੱਗੀ ਏਂ, ਜਿਵੇਂ ਤੂੰ ਮਨੁੱਖ ਵੀ ਹੁੰਦੀ ਏਂ ਤੇ ਦੁੱਖ-ਸੁੱਖ ਨੂੰ ਮਹਿਸੂਸ ਕਰ ਲੈਂਦੀ ਏਂ, ਬੋਲ ਸਕਦੀ ਏਂ, ਚੀਕ ਸਕਦੀ ਏਂ। ਮੈਂ ਆਪਣੇ ਸਭ ਮਿਹਰਬਾਨਾਂ ਨੂੰ ਦੱਸਣਾ ਚਾਹੁੰਦੀ ਹਾਂ, ਇੱਕ ਮੇਲਾ ਲੱਗੇਗਾ, ਤਮਾਸ਼ਾ ਜੁੜੇਗਾ ਤੇ ਨਿਲਾਮ ਜ਼ਰੂਰ ਹੋਵੇਗਾ। ਸਭ ਨੂੰ ਗੱਜ-ਵੱਜ ਕੇ ਆਉਣਾ ਚਾਹੀਦਾ। ਤਮਾਸ਼ਾ ਵੇਖਣ ਵਾਲਿਆਂ ਦੀਆਂ ਅੱਖਾਂ ਪਾਟੀਆਂ ਰਹਿ ਜਾਣਗੀਆਂ, ਜਦੋਂ ਉਹ ਡੁਗਡੁਗੀ ਰਾਜ ਦੇ ਹੱਥ ਵੇਖਣਗੇ। ਰਾਜ ਸਮਾਜ ਦੀ ਗੰਦੀ ਪਰਸਾਈ ਤੇ ਝੂਠੀ ਇੱਜ਼ਤ ਦੇ ਭਰੇ ਬਾਜ਼ਾਰ ਖ਼ੁਦ ਨਿਲਾਮੀ ਕਰੇਗੀ ਤੇ ਆਪੂੰ ਬੋਲੀ ਦੇਵੇਗੀ। ਕਿਉਂ ਸਰਦਾਰ ਜੀ, ਠੀਕ ਹੈ ਨਾ? ਬਹੁਤ ਹੋ ਚੁੱਕੀ, ਬਰਦਾਸ਼ਤ ਦੀ ਹੱਦ ਹੋ ਚੁੱਕੀ। ਸਮਾਜ ਦਾ ਜ਼ੁਲਮ ਹੁਣ ਹੋਰ ਨਹੀਂ ਸਹਿਆ ਜਾ ਸਕਦਾ। ਕੁੜੀ ਇੱਕ ਬੁਲਬੁਲ ਨਹੀਂ, ਜ਼ੋਰ ਧਿੰਗਾਣੇ ਪਰਤੀ ਆਵਾਜ਼ ਹੈ, ਜ਼ੁਲਮ ਦੇ ਵਿਰੁੱਧ ਤੋੜਵੀਂ ਲਲਕਾਰ ਹੈ। ਮੈਂ ਤਾਂ ਇੱਥੋਂ ਤੱਕ ਕਹਾਂਗੀ ਕਿ ਉਸ ਨੂੰ ਆਪਣੇ ਜੀਵਨ ਲਈ, ਹੱਕਾਂ ਲਈ ਨੰਗੀ ਤਲਵਾਰ ਬਣਨਾ ਚਾਹੀਦਾ ਹੈ। ਰਾਜ ਅੰਗਿਆਰਿਆਂ 'ਤੇ ਤੁਰੇਗੀ ਤੇ ਆਪਣੇ ਫੁੱਲਾਂ ਦੀ ਰਾਖੀ ਲਈ। ਰਾਜ ਨੂੰ ਮਾਰਨਾ ਇੰਨਾ ਸੁਖਾਲਾ ਨਹੀਂ, ਜਿੰਨਾ ਸਮਝ ਲਿਆ ਗਿਆ। ਮਰਦ ਤੇ ਉਸ ਦਾ ਸਮਾਜ ਔਰਤ ਨਾਲ ਬਹੁਤ ਜ਼ਬਰਦਸਤੀਆਂ ਕਰਦਾ ਆਇਆ ਹੈ, ਪਰ ਹੁਣ ਉਹ ਜ਼ਮਾਨੇ ਲੱਦ ਗਏ। ਤੂੰ ਜੋ ਜੀਅ ਚਾਹੇ ਸੋਚ, ਜੋ ਕਰਨਾ ਏ ਕਰ, ਜ਼ੁਲਮ ਕਰ, ਧੱਕੇ ਦੇ, ਪਰ ਮੈਨੂੰ ਮੇਰੇ ਪੈਰਾਂ ਤੋਂ ਉਖਾੜ ਨਹੀਂ ਸਕਦਾ। ਜੇ ਤੈਨੂੰ ਮਨ-ਮਰਜ਼ੀ ਕਰਨ ਦਾ ਇਖ਼ਤਿਆਰ ਹੈ, ਰੋਕ ਕੋਈ ਮੈਨੂੰ ਵੀ ਨਹੀਂ ਸਕਦਾ। ਸਰਦਾਰ ਜੀ, ਕੰਨ ਖੋਲ੍ਹ ਕੇ ਸੁਣ ਲੈਣਾ। ਬੁੱਧਵਾਰ ਦੀ ਰਾਤ ਨੂੰ ਮੈਂ ਨਹਿਰ 'ਤੇ ਆਵਾਂਗੀ, ਪੁਲੋਂ ਚੜ੍ਹਦੇ ਪਾਸੇ। ਮੈਂ ਸਿੱਧੀ ਘਰ ਆ ਕੇ ਤੁਹਾਨੂੰ ਬਦਨਾਮ ਨਹੀਂ ਕਰਨਾ ਚਾਹੁੰਦੀ। ਮੈਂ ਸੁਣਿਆ ਏ ਪਿੰਜਰਾ ਸ਼ਿੰਗਾਰਿਆ ਜਾ ਰਿਹਾ ਹੈ। ਮੈਂ ਤੁਹਾਨੂੰ ਆਖ਼ਰੀ ਫ਼ੈਸਲੇ ਲਈ ਸੱਦ ਰਹੀ ਹਾਂ। ਇਸ ਤੋਂ ਪਹਿਲਾਂ ਕਿ ਦੁਸ਼ਮਣ ਮੇਰੀ ਹਾਸੀ ਉਡਾਵੇ, ਮੈਂ ਕੁਝ ਕਰ ਜਾਣਾ ਚਾਹੁੰਦੀ ਹਾਂ। ਤੁਹਾਨੂੰ ਹਰ ਹਾਲਤ ਵਿੱਚ ਆਉਣਾ ਪਵੇਗਾ। ਮੈਂ ਅੱਧੀ ਰਾਤ ਤੱਕ ਉਡੀਕਾਂਗੀ। ਇਹ ਮੇਰੀ ਮੁਹੱਬਤ ਦਾ ਸੱਦਾ ਹੈ, ਪਿਆਰ ਦਾ ਬੁਲਾਵਾ। ਜੇ ਤੁਸੀਂ ਬਚਨ ਜਾਂ ਪ੍ਰਣ ਦੇ ਬੱਧੇ ਨਹੀਂ ਆਉਣਾ ਚਾਹੁੰਦੇ, ਨਹੀਂ ਮਿਲਣਾ ਚਾਹੁੰਦੇ, ਤਦ ਪੁਲ ਦੇ ਲਹਿੰਦੇ ਬੰਨੇ ਮੇਰੀ ਰੁੜ੍ਹੀ ਜਾਂਦੀ ਲਾਸ਼ ਵੇਖਣ ਜ਼ਰੂਰ ਆ ਜਾਣਾ। ਮੈਨੂੰ ਪੂਰਨ ਭਰੋਸਾ ਹੈ, ਨਹਿਰ ਤੁਹਾਡੇ ਵਾਂਗ ਧੋਖਾ ਨਹੀਂ ਦੇਵੇਗੀ, ਬੇਵਫ਼ਾ ਨਹੀਂ ਨਿਕਲੇਗੀ। ਕਿਨਾਰਾ ਮਿਲਣਾ ਚਾਹੀਦਾ ਜ਼ਿੰਦਗੀ ਦਾ, ਨਹੀਂ ਤਾਂ ਮੌਤ ਦਾ ਹੀ ਸਹੀ। ਪਿਆਰ ਦੀ ਮੌਤ ਵੀ ਜ਼ਿੰਦਗੀ ਹੁੰਦੀ ਹੈ। ਰਾਜ। ਚਰਨ ਚਿੱਠੀ ਦੇ ਆਖ਼ਰੀ ਫ਼ਕਰੇ ਪੜ੍ਹ ਕੇ ਸੁੰਨ ਹੋ ਗਿਆ। ਉਸ ਦੀ ਹੋਸ਼ ਜਵਾਬ ਦੇ ਚੁੱਕੀ ਸੀ। ਖਲੋਤੀਆਂ ਅੱਖਾਂ ਤੇ ਹੌਂਕਣੀਂ ਉਸ ਨੂੰ ਪਾਗਲ ਬਣਾ ਰਹੀਆਂ ਸਨ। ਉਹ ਚਿੱਠੀ ਨੂੰ ਘੂਰ ਰਿਹਾ ਸੀ। ਉਸ ਦਾ ਜ਼ਿਹਨ ਆਪੇ ਵਿੱਚ ਸੂਈਆਂ ਚੋਭ ਰਿਹਾ ਸੀ। ਫਿਰ ਉਸ ਇੱਕਦਮ ਬੋਲਣਾ ਸ਼ੁਰੂ ਨਹੀਂ ਸ਼ੁਰੂ ਕਰ ਦਿੱਤਾ, "ਨਹੀਂ ਰਾਜ, ਪਾਗਲ ਹੋ ਗਈ ਏਂ? ਮੈਂ ਇਹ ਕਦੇ ਨਹੀਂ ਹੋਣ ਦੇਵਾਂਗਾ। ਰਾਜ ਮੇਰੀ ਜ਼ਿੰਦਗੀ ਏ। ਮੈਂ ਉਸ ਨੂੰ ਬਾਹਾਂ ਅੱਡ ਕੇ ਬੋਚ ਲਵਾਂਗਾ। ਮੈਂ ਜ਼ਾਲਮ ਨਹੀਂ ਹੋ ਸਕਦਾ। ਮੈਂ ਇੰਨਾ ਹੁਸ਼ਿਆਰਾ ਨਹੀਂ। ਰਾਜ, ਮੈਂ ਆਵਾਂਗਾ। ਮੈਨੂੰ ਕੋਈ ਬੰਧਨ ਨਹੀਂ, ਜ਼ਰੂਰ ਆਵਾਂਗਾ।" ਉਹ ਆਪਣੀ ਕਿਸਮਤ ਦੇ ਆਵਾਸ ਵਿੱਚ ਚੀਕਦਾ ਹੀ ਰਿਹਾ। ਧੰਨਵਾਦ।